ਜੈਕਾਰਾ ਗੁੱਗੇ ਜਾਹਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਧ ਸੰਗਤ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਦਰਬਾਰ ਗੁੱਗਾ ਜਾਹਰ ਪੀਰ ਜੀ, ਪਿੰਡ ਈਸਪੁਰ, ਹਲਕਾ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦੇ ਵਿੱਚ ਗੁੱਗੇ ਜਾਹਰ ਪੀਰ ਜੀ ਦਾ ਮੇਲਾ ਗਰੀਬਦਾਸ ਜੀ, ਵੱਡੇ ਭਾਜੀ ਸੰਤੋਖ ਸਿੰਘ ਜੀ, ਭਤੀਜਾ ਸੋਨੂ, ਭਤੀਜਾ ਨੀਲੂ, ਭਤੀਜਾ ਵਿਜੇ ਕੁਮਾਰ ਤੇ ਛੋਟਾ ਭਾਈ ਨਰੇਸ਼ ਕੁਮਾਰ ਤੇ ਛੋਟਾ ਭਾਈ ਬਬਲੀ ਜੀ ਤੇ ਲੜਕਾ ਹੈਪੀ ਤੇ ਲੜਕਾ ਪ੍ਰੀਤ ਤੇ ਦੀਪਾ ਬਾਦਾਂ ਵਾਲੇ ਦੇ ਸਹਿਯੋਗ ਦੇ ਨਾਲ ਪੂਰੀ ਗ੍ਰਾਮ ਪੰਚਾਇਤ ਈਸਪੁਰ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਮੇਲਾ ਕਰਾਇਆ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਸੱਦੇ ਹੋਏ ਪਹਿਲਵਾਨ ਹੀ ਕੁਸ਼ਤੀ ਲੜਨਗੇ। ਬਿਨਾਂ ਸੱਦੇ ਹੋਏ ਪਹਿਲਵਾਨ ਨੂੰ ਕੁਸ਼ਤੀ ਦਾ ਟਾਈਮ ਨਹੀਂ ਦਿੱਤਾ ਜਾਊਗਾ। ਤੇ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਜਿੰਨੇ ਕਲਾਕਾਰ ਸੱਦੇ ਹੋਏ ਨੇ, ਇਹਨਾਂ ਸੱਦੇ ਹੋਏ ਕਲਾਕਾਰਾਂ ਨੂੰ ਹੀ ਟਾਈਮ ਦਿੱਤਾ ਜਾਊਗਾ ਤੇ ਗੁਰੂ ਜੀ ਦਾ ਲੰਗਰ ਅਟੁੱਟ ਵਰਤੇਗਾ। ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ 23 ਤਰੀਕ ਦਿਨ ਸ਼ਨੀਵਾਰ ਨੂੰ ਪਿੰਡ ਈਸਪੁਰ ਜਾਹਰ ਪੀਰ ਜੀ ਦੇ ਦਰਬਾਰ ਤੇ ਮੇਲਾ ਤੇ ਕੁਸ਼ਤੀਆਂ ਦਾ ਆਨੰਦ ਮਾਣੋ, ਬਾਬਾ ਜੀ ਦਾ ਲੰਗਰ ਛਕੋ। ਮੇਰੀ ਦੁਬਾਰਾ ਤੇ ਬੇਨਤੀ ਆ, ਕੋਈ ਵੀ ਵੀਰ ਨਸ਼ਾ ਕਰਕੇ ਦਰਬਾਰ ਵਿੱਚ ਨਾ ਆਵੇ। ਜੈਕਾਰਾ ਗੁੱਗੇ ਜਾਹਰ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।